ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ 1984 ਦੇ ਘੱਲੂਘਾਰੇ ਤੋਂ ਬਾਅਦ ਕਿਵੇਂ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਸਿੱਖ ਇਤਿਹਾਸ, ਸਿੱਖ paramparavan, ਮਰਯਾਦਾ, ਸਿੱਖ ਸਰੋਤ ਗ੍ਰੰਥਾਂ ਉੱਪਰ ਤੇ ਗੁਰਬਾਣੀ ਉੱਪਰ ਇੱਕ ਹਮਲਾ ਕੀਤਾ ਗਿਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ 1984 ਦੇ ਘੱਲੂਘਾਰੇ ਬਾਰੇ ਬਹੁਤ ਕੁਝ ਲਿਖਿਆ ਗਿਆ ਤੇ ਅਸੀਂ ਬਹੁਤ ਕੁਝ ਜਾਣਦੇ ਵੀ ਹਾਂ, ਪਰ ਇਹਦੇ ਤੇ ਬਹੁਤ ਸਾਰੀਆਂ ਨਵੀਆਂ ਖੋਜਾਂ ਵੀ ਹੁੰਦੀਆਂ ਰਹਿਣਗੀਆਂ। ਪਰ ਇੱਕ 84 ਤੋਂ ਬਾਅਦ ਇਸ ਸਿੱਖ ਕੌਮ ਨੂੰ 37, 38 ਗੁਰਦੁਆਰਿਆਂ ਤੇ ਅਟੈਕ ਕਰਕੇ, ਹਰਿਮੰਦਰ ਸਾਹਿਬ ਤੇ ਅਟੈਕ ਕਰਕੇ, ਜਿਹੜਾ ਸਰੀਰਕ ਤੌਰ ਤੇ ਮਾਰਨ ਤੋਂ ਬਾਅਦ ਸਾਡੀ ਰੂਹਾਨੀਅਤ ਨੂੰ, ਆਤਮਿਕਤਾ ਨੂੰ ਤੇ ਸਾਡੇ ਸਮੁੱਚੇ ਵਜੂਦ ਨੂੰ ਖਤਮ ਕਰਨ ਵਾਸਤੇ ਜਿਹੜੀ ਚਾਲ ਚੱਲੀ ਹੈ, ਉਹਦੇ ਵਿੱਚ ਬਹੁਤ ਕੁਝ ਇਹਨਾਂ ਪਿਛਲੇ 40 ਸਾਲਾਂ 'ਚ ਸਾਹਮਣੇ ਆਇਆ, ਕਿਉਂਕਿ ਅਸੀਂ ਇਹ 40ਵੀਂ ਜਿਹੜੀ ਯਾਦ ਵਰ੍ਹੇਗੰਢ ਮਨਾ ਰਹੇ ਹਾਂ ਕਿ ਅਸੀਂ ਚਿੰਤਨ ਮੰਥਨ ਹੋਰ ਕਰ ਸਕੀਏ। ਨਵੀਂ ਰਹਿਤ ਮਰਯਾਦਾ ਅਕਾਲ ਤਖਤ ਤੇ ਪੇਸ਼ ਕੀਤੀ ਗਈ, ਜਿਹਦੇ ਵਿੱਚ ਕੇਵਲ ਜਪਜੀ ਸਾਹਿਬ ਨਿਤਨੇਮ ਦੀ ਬਾਣੀ ਸੀ ਤੇ ਜਪਜੀ ਸਾਹਿਬ ਹੀ ਅੰਮ੍ਰਿਤ ਸੰਚਾਰ ਦੀ ਬਾਣੀ ਸੀ। ਔਰ ਇਹ ਲਿਆਉਣ ਵਾਲੇ ਵੀ ਸਾਡੇ ਸਿੱਖ ਭਾਈ ਸਨ। ਇਹ ਵੱਖਰੀ ਗੱਲ ਆ, ਸਿੰਘ ਸਾਹਿਬਾਂ ਨੇ ਉਹਨੂੰ ਕੂੜੇ ਦੀ ਟੋਕਰੀ 'ਚ ਸੁੱਟ ਦਿੱਤਾ। ਪਰ ਇਹ ਜਿਹੜੀ ਸਾਜ਼ਿਸ਼ ਇੱਕ ਬੜੇ ਅਜੀਬ ਢੰਗ ਦੀ ਸੀ ਕਿ ਜਿਹਦੇ ਵਿੱਚ ਸਾਡੀ ਚੱਲਦੀ ਸਮੁੱਚੀ paramparavan, ਜਿਹਦੇ ਵਿੱਚ ਬਾਬਾ ਦੀਪ ਸਿੰਘ ਜੀ ਹੋਣਾਂ ਨੇ ਤਾਂ ਅੰਮ੍ਰਿਤਪਾਨ ਦਸਮ ਪਾਤਸ਼ਾਹ ਜੀ ਤੋਂ ਕੀਤਾ, ਭਾਈ ਮਨੀ ਸਿੰਘ ਜੀ ਨੇ, ਔਰ ਸੀਨਾ ਬਸੀਨਾ ਸਾਡੇ ਕੋਲੇ ਸਰੋਤ ਗ੍ਰੰਥ ਨੇ, ਸਾਡੇ ਪੁਰਖੇ ਸੀਨਾ ਬਸੀਨਾ ਅੰਮ੍ਰਿਤ ਸੰਚਾਰ ਕਰਦੇ ਰਹੇ, ਪਰ ਉਹਦੇ ਉੱਪਰ ਵੀ ਅਟੈਕ ਕਰਦਿਆਂ ਇੱਕ ਨਵਾਂ ਖਰੜਾ ਹੋਰ ਸਾਹਮਣੇ ਲੈ ਆਂਦਾ। ਔਰ ਇਹਦੇ ਨਾਲ ਕੀ ਹੋਇਆ ਕਿ ਅੰਮ੍ਰਿਤ ਦੀਆਂ ਬਾਣੀਆਂ ਤੇ ਸ਼ੰਕਾ, ਅੰਮ੍ਰਿਤ ਵੇਲੇ ਤੇ ਸ਼ੰਕਾ, ਨਿਤਨੇਮ ਤੇ ਸ਼ੰਕਾ, ਅੰਮ੍ਰਿਤ ਸਰੋਵਰਾਂ ਤੇ ਸ਼ੰਕਾ। ਔਰ ਕੋਈ ਵੀ ਜਿਹੜਾ ਧਰਮ ਹੁੰਦਾ ਹੈ, ਉਹਦੀਆਂ paramparavan ਮਹਾਨ ਹੁੰਦੀਆਂ। ਸਾਡੀ ਜਿਹੜੀ ਇਹ ਵਰਤਮਾਨ ਇੱਕ ਨਵੀਂ ਸ਼ੈਲੀ ਚੱਲ ਪਈ ਹੈ ਕਿ ਜੀ ਅਸੀਂ ਸਰੋਤ ਲੱਭਦੇ ਹਾਂ, ਸਰੋਤ ਵੀ ਕੋਈ ਨਹੀਂ, ਪਰ ਰੱਦ ਵੀ ਉਹਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਸਰੋਤ ਗ੍ਰੰਥਾਂ ਨੂੰ ਅੱਜ ਤੱਕ ਵੀ ਇੱਕ ਸਾਜ਼ਿਸ਼ ਨਾਲ ਉਹਨਾਂ ਪੁਰਖਿਆਂ ਨੂੰ, ਜਿਨ੍ਹਾਂ ਨੇ ਏਡਾ ਵੱਡਾ ਮਹਾਨ ਕਾਰਜ ਕੀਤਾ ਹੈ, ਉਹਨਾਂ ਨੂੰ ਨਿੰਦਿਆ ਜਾ ਰਿਹਾ। ਉਹਦਾ ਕਾਰਨ ਇਹ ਹੈ ਕਿ ਕੋਈ ਵੀ ਗ੍ਰੰਥ ਹੁੰਦਾ, ਉਹ ਸਮਕਾਲੀ ਹਾਲਾਤਾਂ 'ਚ ਲਿਖਿਆ ਗਿਆ ਹੁੰਦਾ ਹੈ। ਉਹਦੀ ਕਸਵੱਟੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਪਰ ਬਾਣੀ ਦੀ ਕਸਵੱਟੀ ਉੱਤੇ ਵੀ ਕੋਈ ਭਾਵਨਾ ਸ਼ਰਧਾ ਵਾਲਾ ਹੋਏਗਾ ਤੇ ਉਹਦਾ ਫੈਸਲਾ ਤਾਂ ਠੀਕ ਹੋ ਸਕਦਾ ਹੈ, ਪਰ ਜਿਹੜਾ ਸ਼ਰਾਰਤ ਨਾਲ ਲੱਗਿਆ ਹੋਵੇ, ਉਹਦਾ ਫੈਸਲਾ ਕਦੀ ਵੀ ਠੀਕ ਨਹੀਂ ਹੋ ਸਕਦਾ। ਔਰ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਹੈ ਕਿ ਗੁਰੂ ਕਾਲ ਤੋਂ ਲੈ ਕੇ ਬਾਅਦ ਵਿੱਚ ਜਦੋਂ ਸਿੰਘ ਸਭਾ ਲਹਿਰ ਚੱਲੀ, ਕਿਸੇ ਵੀ ਵਿਦਵਾਨ ਨੇ ਕਿਸੇ ਸਰੋਤ ਗ੍ਰੰਥ ਉੱਤੇ, ਨਿਤਨੇਮ ਉੱਤੇ, ਅੰਮ੍ਰਿਤ ਸੰਚਾਰ ਤੇ ਕਦੀ ਸ਼ੰਕਾ ਨਹੀਂ ਕੀਤਾ। ਚਾਹੇ ਉਹ ਗਿਆਨੀ ਦਿੱਤ ਸਿੰਘ ਜੀ ਸੀ, ਪ੍ਰੋਫੈਸਰ ਗੁਰਮੁਖ ਸਿੰਘ ਜੀ ਸੀ, ਭਾਈ ਮਈਆ ਸਿੰਘ ਜੀ ਸੀ। ਉਸ ਤੋਂ ਅਗਲੀ ਪੀੜ੍ਹੀ ਵਿੱਚ ਭਾਈ ਵੀਰ ਸਿੰਘ ਜੀ ਆ ਗਏ। ਫਿਰ ਮਿਸ਼ਨੀ ਕਾਲ ਸ਼ੁਰੂ ਹੋਇਆ, ਪ੍ਰਿੰਸੀਪਲ ਗੰਗਾ ਸਿੰਘ ਜੀ ਮਹਾਨ ਬੁਲਾਰੇ ਸਨ, ਵਿਦਵਾਨ ਸਨ, ਔਰ ਦਸਮ ਬਾਣੀ ਵੀ ਸਿਲੇਬਸ ਦਾ ਹਿੱਸਾ ਸੀ ਮਿਸ਼ਨੀ ਕਾਲਜਾਂ ਦੇ ਵਿੱਚ। ਔਰ ਉਸ ਤੋਂ ਬਾਅਦ ਜਿੰਨੇ ਵਿਆਖਿਆਕਾਰ ਹੋਏ, ਭਾਈ ਬਿਸ਼ਨ ਸਿੰਘ ਜੀ ਗਿਆਨੀ, ਪ੍ਰੋਫੈਸਰ ਸਾਹਿਬ ਸਿੰਘ ਜੀ, ਗਿਆਨੀ ਮਨੀ ਸਿੰਘ ਜੀ, ਜਿਨ੍ਹਾਂ ਨੇ ਟੀਕਾ ਕੀਤਾ, ਔਰ ਇਹਦੇ ਨਾਲ ਪ੍ਰਿੰਸੀਪਲ ਸਤਬੀਰ ਸਿੰਘ ਜੀ, ਸਰਦਾਰ ਕਪੂਰ ਸਿੰਘ ਜੀ, ਡਾਕਟਰ ਗੰਡਾ ਸਿੰਘ ਜੀ, ਡਾਕਟਰ ਕਿਰਪਾਲ ਸਿੰਘ ਜੀ, ਮਸਕੀਨ ਸਾਹਿਬ, ਮਾਨ ਸਿੰਘ ਝੌਰ ਜੀ, ਜਾਂ ਵਰਤਮਾਨ ਹੋਰ ਬਹੁਤ ਹੀ ਜਿਹੜੇ ਵਿਦਵਾਨ ਸੱਜਣ ਨੇ, ਜਾਂ ਸਾਡੇ ਸੰਪਰਦਾਈ ਸੰਤ ਬਾਬਾ ਗੁਰਬਚਨ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ, ਕਦੀ ਵੀ 84 ਤੱਕ ਕਿਸੇ ਸ਼ਖਸ ਨੇ ਸਾਡੇ ਸਮੁੱਚੇ ਵਜੂਦ ਉੱਤੇ ਇਸ ਤਰ੍ਹਾਂ ਸ਼ੰਕੇ ਨਹੀਂ ਕੀਤੇ ਜਿੰਨੇ 84 ਤੋਂ ਬਾਅਦ ਸਾਡੇ ਸਮੁੱਚੇ ਵਜੂਦ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਦੇ ਉੱਤੇ ਅਰਦਾਸ ਉੱਤੇ ਸ਼ੰਕਾ ਕੀਤਾ ਗਿਆ ਕਿ ਅਰਦਾਸ ਗਲਤ ਹੈ, ਅਰਦਾਸ ਨਵੀਂ ਬਣਾਈ ਗਈ। ਫਿਰ ਬਹੁਤ ਸਾਰੀਆਂ ਲੜਾਈਆਂ ਦਾ ਕੇਂਦਰ ਅੱਜ ਵੱਡੇ ਪੱਧਰ ਤੇ ਸਿੱਖ ਹੀ ਆਪਣੀ ਭਰਾ ਮਾਰੂ ਜੰਗ ਵਿੱਚ ਉਲਝੇ ਹੋਏ ਨੇ। ਔਰ ਉਸ ਸਮੇਂ ਵੀ ਵਿਦਵਾਨ ਕਹਿੰਦੇ ਸਨ ਕਿ ਇੱਕ ਸਮਾਂ ਆਊਗਾ ਕਿ ਜਦੋਂ ਸਿੱਖ ਹੀ ਸਿੱਖ ਪ੍ਰਤੀ ਇੰਨਾ ਸ਼ੱਕੀ ਹੋਊਗਾ ਕਿ ਇਹਨਾਂ 'ਚ ਭਰਾਤਰੀ ਭਾਵ ਖਤਮ ਹੋ ਜਾਏਗਾ। ਔਰ ਅੱਜ ਸਾਡੇ ਸਾਹਮਣੇ ਹੈ ਕਿ ਸ਼ੀਆ ਸੁੰਨੀ ਦੇ ਵਾਕਣ ਸਾਡਾ ਸਿੱਖ ਪ੍ਰਚਾਰਕ ਵਰਗ, ਲੇਖਕ ਵਰਗ ਇੰਨੇ ਧੜਿਆਂ ਵਿੱਚ ਵੰਡਿਆ ਗਿਆ ਕਿ ਇਹਨਾਂ ਦਾ ਕੋਈ ਸਿਰਾ ਵੀ ਨਹੀਂ ਜਾਪ ਰਿਹਾ, ਕਿਉਂਕਿ ਜਦੋਂ ਭਾਵਨਾ ਨੂੰ ਛੱਡ ਕੇ, ਸ਼ਰਧਾ, ਭਾਵਨਾ ਤੇ ਵਿਵੇਕ ਨੂੰ ਤਿਆਗ ਕੇ ਜਿਹੜਾ ਪ੍ਰਚਾਰ ਹੋਊਗਾ, ਉਹ ਕੌਮ ਦੇ ਭਲੇ ਵਾਸਤੇ ਨਹੀਂ ਹੋਊਗਾ। ਕਿਉਂਕਿ ਜਦੋਂ ਅਸੀਂ ਹਰ ਆਪਣੇ ਸਿਧਾਂਤ ਉੱਤੇ, ਕੁਝ ਲੋਕ ਸਿਮਰਨ ਦੇ ਵੀ ਖਿਲਾਫ, ਬੰਦਗੀ ਦੇ ਵੀ ਖਿਲਾਫ, ਨਿਤਨੇਮ ਦੇ ਵੀ ਖਿਲਾਫ, ਭਲੀਆਂ ਰੂਹਾਂ ਦੇ ਵੀ ਖਿਲਾਫ, ਜਿੰਨੇ ਹੁਣ ਤੱਕ ਸਾਡੇ ਵਿਦਵਾਨ ਪੁਰਸ਼ ਹੋਏ ਉਹਨਾਂ ਦੇ ਵੀ ਖਿਲਾਫ, ਜਦੋਂ ਇਸ ਤਰ੍ਹਾਂ ਦਾ ਪ੍ਰਾਪੇਗੰਡਾ ਹੋਏਗਾ, ਔਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪੁਸਤਕਾਂ ਮਾਰਕੀਟ ਵਿੱਚ ਆਈਆਂ, ਜਿਹਦੇ ਵਿੱਚ ਸਾਡੇ ਭੱਦਰ ਪੁਰਸ਼ ਸਾਰੇ ਹੀ ਸਿੱਖ ਨੇ, ਇਹ ਜਿੰਨੇ ਵੀ ਸ਼ੰਕੇ ਉਠਾ ਰਹੇ ਨੇ। ਸਿੰਘ ਸਭਾ ਲਹਿਰ ਵੇਲੇ ਸਾਡੀ ਸਿੱਖਾਂ ਦਾ ਟਕਰਾਓ ਇੰਨਾ ਨਹੀਂ ਸੀ ਜਿੰਨਾ ਸਾਡੀਆਂ ਵਿਰੋਧੀ ਜਥੇਬੰਦੀਆਂ ਦਾ ਸੀਗਾ, ਜਿਹੜੀਆਂ ਸਾਡੇ ਤੇ ਅਟੈਕ ਕਰਦੀਆਂ ਸਨ। ਉਦੋਂ ਸਿੱਖਾਂ ਨੂੰ ਉੱਤਰ ਦੇਣ ਵਾਸਤੇ ਵਿਰੋਧੀਆਂ ਦਾ ਮੂੰਹ ਬੰਦ ਕਰ ਲਿਆ ਜਾਂਦਾ ਸੀ, ਪਰ ਹੁਣ ਸਿੱਖੀ ਸਰੂਪ ਦੇ ਵਿੱਚ ਹੀ ਸਾਡੇ ਸਿੱਖ ਭਾਈ ਹੀ ਸਾਡੀ ਹਰ ਪਰੰਪਰਾ, ਮਰਿਆਦਾ, ਮਹਾਨਤਾ ਨੂੰ ਰੱਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ ਨਾਲ ਦੁਬਿਧਾਵਾਂ ਦਾ ਇੰਨਾ ਕੁ ਵੱਡਾ ਭੰਡਾਰਾ ਬਣਾਤਾ ਕਿ ਸਾਡੀ ਹਰ ਗੱਲ ਦੇ ਉੱਤੇ ਸਨਕ ਖੜ੍ਹਾ ਹੋ ਗਿਆ। ਹੁਣ ਵਧਦੇ ਵਧਦੇ ਅਸੀਂ ਇੱਥੋਂ ਤੱਕ ਵਧ ਗਏ ਹਾਂ। ਦੇਖੋ, ਇਤਿਹਾਸ ਵਿੱਚ ਕੰਟਰੋਵਰਸੀ ਹੁੰਦੀ ਹੈ, ਸਰੋਤ ਗ੍ਰੰਥਾਂ ਵਿੱਚ ਵੀ ਮੰਨਣਯੋਗ ਚੀਜ਼ ਮੰਨ ਲਈ ਜਾਂਦੀ ਹੈ, ਕੁਝ ਗੱਲਾਂ ਪ੍ਰਚਲਿਤ ਵੀ ਹੁੰਦੀਆਂ। ਹੁਣ ਕਈ ਗੱਲਾਂ ਬੋਲੀਆਂ ਨਹੀਂ ਜਾ ਸਕਦੀਆਂ ਜਿਹੜੀਆਂ ਸਾਡੇ ਕਈ ਲੋਕਾਂ ਨੇ ਲਿਖ ਗਏ, ਇਹ ਉਸ ਸਮੇਂ ਪ੍ਰਚਲਿਤ ਹੋਣਗੀਆਂ, ਪਰ ਅੱਜ ਸਮਾਜ ਨਹੀਂ ਹਜਮ ਕਰੇਗਾ। ਘੱਟੋ ਘੱਟ ਸਿੱਖ ਪੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਪਰ ਟੀਕਾ ਟਿੱਪਣੀ ਨਹੀਂ ਸੀ ਸਹਿਣ ਕਰਦਾ, ਕਿਉਂਕਿ ਜੇ ਅਸੀਂ ਆਪਣੇ ਗੁਰੂ ਦੇ ਉੱਤੇ ਸ਼ੰਕੇ ਕਰਨ ਲੱਗ ਪਏ, ਸਾਡਾ ਕਿਤੇ ਵੀ ਟਿਕਾਊ ਨਹੀਂ ਹੋਏਗਾ। ਔਰ ਇਹ ਇੱਕ ਵੱਡਾ ਜਥੇਬੰਦਕ ਧਰਮ ਜਿਹੜਾ ਨਿਰਮਲ ਪੰਥ, ਤੀਸਰ ਪੰਥ ਹੈ, ਸਿੱਖ ਪੰਥ ਹੈ, ਇਹ ਤਾਂ ਅਸੀਂ ਇਹਨੂੰ ਆਪ ਹੀ ਮਤਲਬ ਕਹਿ ਲਓ ਕਿ ਨਿਵਾਣ ਵੱਲ ਜਾਣ ਦੀ ਕੋਸ਼ਿਸ਼ ਕਰਾਂਗੇ। ਹੁਣ ਬਿੰਦੀਆਂ ਟਿੱਪੀਆਂ ਦੇ ਨਾਂ ਦੇ ਉੱਤੇ ਨਵੇਂ ਏਜੰਡੇ ਬਾਹਰ ਆ ਗਏ। ਉਹ ਭਾਈ, ਜਦੋਂ ਕਿਸੇ ਕਾਲ ਵਿੱਚ ਲਿਖਿਆ ਜਾਂਦਾ ਗ੍ਰੰਥ, ਉਸ ਸਮੇਂ ਦੀ ਲਿਖਣ ਸ਼ੈਲੀ, ਉਸ ਸਮੇਂ ਦੀ ਮਰਯਾਦਾ, ਨਿਯਮਾਵਲੀ ਕੀ ਹੁੰਦੀ ਹੈ? ਅਸੀਂ ਹਰ ਨਿਯਮਾਵਲੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਕੇਵਲ ਬਿੰਦੀਆਂ ਟਿੱਪੀਆਂ ਨੂੰ ਆਧਾਰ ਬਣਾ ਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਉੱਤੇ ਅਗਲਾ ਸ਼ਸਤਰ ਵਰਤਿਆ ਜਾ ਰਿਹਾ। ਮੈਂ ਸਮਝਦਾ ਕਿ ਸਿੱਖ ਪੰਥ ਨੂੰ ਜਿਹੜਾ ਜਾਗਰਤ ਸਾਡੇ ਪ੍ਰਬੰਧਕ ਨੇ ਤੇ ਸਾਡਾ ਸਮੂਹ ਅਵਾਮ, ਇਹਨਾਂ ਦੇ ਜਾਗਣ ਦਾ ਇਹ ਵੇਲਾ ਕਿ ਭਾਈ ਆਪਣੀ ਹੋਂਦ ਬਚਾਉਣ ਵਾਸਤੇ ਇਹਦੇ ਬਾਰੇ ਜਾਗਣਾ ਜ਼ਰੂਰੀ ਹੈ ਕਿ ਅਸੀਂ ਵਧਦੇ ਵਧਦੇ 40 ਸਾਲਾਂ ਵਿੱਚ ਸਾਡੇ ਲੋਕ ਕਿੱਥੋਂ ਤੱਕ ਪਹੁੰਚ ਗਏ ਨੇ। ਸਤਿਗੁਰੂ ਸੁਮੱਤ ਬਖਸ਼ੇ ਕਿ ਹਮੇਸ਼ਾ ਸੱਚ ਹੁੰਦਾ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਫਤਿਹ ਤਾਂ ਹਮੇਸ਼ਾ ਸੱਚ ਦੀ ਹੁੰਦੀ ਹੈ, ਜੈ ਜੈਕਾਰ ਸੱਚ ਦੀ ਹੁੰਦੀ ਹੈ, ਕੂੜ ਹਮੇਸ਼ਾ ਨਖੁੱਟਦਾ ਹੁੰਦਾ ਹੈ। ਪਰ ਇਹ ਕੂੜ ਕਪਟ 40 ਸਾਲਾਂ ਵਿੱਚ ਇੱਕ ਸਾਜ਼ਿਸ਼ ਦੇ ਨਾਲ ਸਾਡੇ ਤੇ ਥੋਪਿਆ ਗਿਆ। ਜੇ ਅਸੀਂ ਜਾਗਰਤ ਹੋਵਾਂਗੇ ਤਾਂ ਮੇਰਾ ਖਿਆਲ ਫਿਰ ਤਾਂ ਕੋਈ ਖਤਰਾ ਵੀ ਨਹੀਂ ਹੁੰਦਾ। ਪਰ ਜੇ ਸਾਡਾ ਸਮਾਜ, ਸਿੱਖ ਅਵਾਮ, ਨਾਦੀ ਪਰਿਵਾਰ ਇਹਨਾਂ ਗੱਲਾਂ ਤੇ ਕਹੇਗਾ ਵੀ ਕੋਈ ਗੱਲ ਨਹੀਂ, ਤਾਂ ਫਿਰ ਨੁਕਸਾਨ ਜ਼ਰੂਰ ਹੋਏਗਾ। ਜਾਗਣ ਦਾ ਸਮਾਂ ਹੈ। ਇਸ 40 ਸਾਲਾ ਜਿਹੜਾ ਇਸ ਘੱਲੂਘਾਰੇ ਦਿਵਸ ਨੂੰ ਮਨਾਉਂਦਿਆਂ ਹੋਇਆਂ ਸਾਡੀ ਸਮੂਹਕ ਦੀ ਜਾਗਰਤੀ ਦੀ ਲੋੜ ਹੈ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਕੂੜ ਦਾ ਪਰਦਾਫਾਸ਼ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।